ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਦੋਸਤੋ, ਆਹ ਤੁਹਾਨੂੰ ਇੱਕ ਕਰਤੂਤ ਦਿਖਾਉਣੇ ਆ ਬੰਦਿਆਂ ਦੀ। ਇਹ ਬੰਦੇ ਮੰਤਰੀ ਦਾ ਕਿਸੇ ਦਾ ਨਾਂ ਲੈ ਕੇ ਤੇ ਭਲਾਈਆਣੇ ਤੋਂ ਜਿਹੜਾ ਵੱਡਾ ਰੋਡ ਆਉਂਦਾ, ਉਹ ਆਂਡਿਆਂ ਦੀਆਂ ਟਰੇਆਂ ਚੋਰੀ ਕਰਕੇ ਭੱਜਦੇ ਆ। ਸੋ ਆਜੋ ਤੁਹਾਨੂੰ ਦਿਖਾਉਣੇ ਆ ਲਾਈਵ ਵੀਡੀਓ ਬੰਦਿਆਂ ਦੀ। ਲੈ ਜੁੜੇ ਰਹੋ ਪੇਜ ਨਾਲ। ਆਹ ਦੇਖੋ, ਇਹਨਾਂ ਨੇ ਗੱਡੀ ਰੋਕ ਲਈ ਆ ਕੇ। ਆਹ ਦੇਖੋ, ਇਹ ਐਂ ਕਹਿੰਦੇ ਵੀ ਆ ਵੀ ਮੰਤਰੀ ਜੀ ਨੂੰ ਪੁੱਛ ਲੈਂਦੇ ਹਾਂ ਆਪਾਂ ਵੀ ਕਿੰਨੀਆਂ ਟਰੇਆਂ ਲੈ ਕੇ ਜਾਣੀਆਂ। ਉਹਨੂੰ ਪਹਿਲਾਂ ਪੰਜ ਕਹਿੰਦੇ ਆ, ਫਿਰ ਕਹਿੰਦੇ ਕਹਿੰਦੇ ਛੇ ਕਹਿ ਦਿੰਦੇ ਆ। ਸੋ ਆਹ ਦੇਖ ਲਓ, ਉਹ ਗਰੀਬ ਬੰਦਾ ਵਿਚਾਰਾ, ਇਹ ਤਾਂ ਕੈਮਰੇ ਲੱਗੇ ਸੀ, ਕੈਮਰਿਆਂ 'ਚ ਉਹ ਚੀਜ਼ ਕੈਚ ਹੋ ਗਈ। ਸੋ ਜੇ ਕਿਸੇ ਨੂੰ ਇਹ ਮਿਲਦੇ ਆ ਜਾਂ ਕਿਸੇ ਨੇੜੇ ਪਿੰਡ ਦੇ ਆ, ਕੋਈ ਜਾਣਕਾਰ ਬੰਦੇ ਹੈਗੇ ਆ, ਤਾਂ ਇਹੋ ਇਹਨਾਂ ਦੀ ਵੀਡੀਓ ਸਪੈਸ਼ਲ ਬਣਾ ਕੇ ਜ਼ਰੂਰ ਮੀਡੀਆ ਮੂਹਰੇ, ਲੋਕਾਂ ਮੂਹਰੇ ਸਾਹਮਣੇ ਲੈ ਕੇ ਆਉਣ ਇਹਨਾਂ ਨੂੰ, ਕਿਉਂਕਿ ਉਹ ਗਰੀਬ ਬੰਦਾ ਗਾਹਾਂ ਕਿਸੇ ਜ਼ਿਮੀਂਦਾਰ ਦੇ ਲੱਗਿਆ ਹੋਇਆ ਸੀ। ਆਹ ਦੇਖੋ, ਤਿੰਨ ਟਰੇਆਂ ਤਾਂ ਇਹ ਆਹ ਲੈ ਗਿਆ ਚੱਕ ਕੇ, ਤਿੰਨ ਟਰੇਆਂ ਇਹਦੇ ਕੋਲੇ ਹੋਰ ਸੀ, ਉਹ ਪੈਕ ਕਰੀ ਜਾਂਦਾ। ਉਹ ਦੇਖੋ, ਮੂਹਰੇ ਗੱਡੀ ਚਲੀ ਜਾ ਕੇ ਧਰ ਲਈਆਂ ਇਹਨਾਂ ਨੇ। ਇਹ ਵੱਡੇ ਹਾਈਵੇ ਤੇ ਹੈ ਬਾਈ ਜੀ। ਆਹ ਦੇਖੋ, ਹੁਣ ਕੋਈ ਗੱਲਾਂ ਬਾਤਾਂ ਵੀ ਅੰਦਰ ਕਰੀ ਜਾਂਦੇ ਆ, ਕਿਉਂ ਸਕੀਮ ਬਣਾਈ ਜਾਂਦੇ ਆ, ਇਹ ਲੈ ਕੇ ਭੱਜਣਗੇ ਇਹਨਾਂ ਨੂੰ। ਉਹ ਮੁੜਿਆ ਆਹ ਹੁਣ ਜਿਹੜੀਆਂ ਤਿੰਨ ਟਰੇਆਂ ਹੋਰ ਪੈਕ ਕਰੀ ਜਾਂਦਾ, ਇਹ ਵੀ ਇਹ ਤੋਂ ਲੈ ਕੇ ਇਹ ਗੱਡੀ 'ਚ ਰੱਖ ਲੈਣਗੇ। ਸੋ ਇਸ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਕਿਉਂਕਿ ਇਹਨਾਂ ਦੀ ਕਰਤੂਤ ਇਹ ਸਭ ਸਭ ਦੇ ਸਾਹਮਣੇ ਆਉਣੀ ਚਾਹੀਦੀ ਹੈ। ਸੋ ਜਿਹੜੀ ਇਹਨਾਂ ਨੇ ਮਾੜੀ ਕਰਤੂਤ ਕੀਤੀ ਹੈ। ਇਹਨਾਂ ਦੇਖੋ, ਇਹਨੇ ਪੈਕ ਕਰਤੀਆਂ ਜੀ ਹੁਣ। ਉਹ ਜਾ ਕੇ ਕਿਹਨਾਂ ਵਿੱਚ ਬਹਿ ਗਿਆ, ਇਹ ਹੁਣ ਇਹਨਾਂ ਨੂੰ ਫੜਾਉਣ ਜਾਊਗਾ। ਆਹ ਦੇਖੋ, ਉਹ ਜਾ ਕੇ ਉਧਰ ਡਰਾਈਵਰ ਵਾਲੀ ਸੀਟ ਤੇ ਬਹਿ ਗਿਆ। ਸੋ ਇਹ ਹੋ ਗਿਆ। ਆਹ ਦੇਖੋ, ਇਹ ਹੁਣ ਫੜ ਕੇ ਤੋਂ ਰੱਖ ਲੈਣਗੇ। ਇਹ ਉਹ ਸ਼ੀਟ ਦੇ ਮੂਹਰੇ ਰੱਖ ਲਈਆਂ, ਵਿੱਚ ਮਗਰ ਵੀ ਹੈਗੇ ਦੋ ਬੰਦੇ। ਲਓ ਜੀ, ਉਹ ਰੱਖ ਲਈਆਂ ਇਹਨਾਂ ਨੇ। ਹੁਣ ਇਹ ਬਾਰੀ ਲਾਉਣਗੇ। ਇਹ ਆਹ ਦੇਖੋ, ਇਹ ਸਕੈਨਰ ਲੈ ਕੇ ਗਿਆ ਇਹਦੇ ਕੋਲੇ, ਪਰ ਹੁਣ ਇਹ ਕਿਰਾਂ ਨੂੰ ਬਹਾਨਾ ਲਾਉਣਗੇ ਵੀ ਇਹਦੇ 'ਚ ਨਹੀਂ ਹੁੰਦੇ ਯਾਰ, ਦੂਜਾ ਸਕੈਨਰ ਲੈ ਕੇ। ਇੱਕ ਸਕੈਨਰ ਇਹਦੇ ਕੋਲੇ ਹੋਰ ਆ, ਇਹ ਫੋਨ ਪੇ ਵਾਲਾ ਸੀ, ਉਹ ਗੂਗਲ ਪੇ ਵਾਲਾ। ਸੋ ਜਦੋਂ ਨੂੰ ਉਹ ਦੂਜਾ ਸਕੈਨਰ ਲੈਣ ਆਊਗਾ, ਉਦੋਂ ਇਹ ਗੱਡੀ ਸਟਾਰਟ ਹੁੰਦੀ ਹੈ, ਲੈ ਕੇ ਭੱਜ ਜਾਣਗੇ। ਆਹ ਦੇਖੋ, ਹੁਣ ਗੱਲਬਾਤ ਕਰੀ ਜਾਂਦੇ ਆ।
ਇਹ ਤਾਂ ਮੌਕੇ ਤੇ ਉਹ ਬੰਦੇ ਦੇ ਕੈਮਰਾ ਲੱਗਿਆ ਸੀ। ਕੈਮਰਾ ਉਹਨੇ ਇਸੇ ਕਰਕੇ ਲਵਾਇਆ ਸੀ ਵੀ ਵੱਡੀ ਰੋਡ ਤੇ। ਉਹ ਦੇਖੋ, ਇਹ ਹੁਣ ਦੂਜਾ ਸਕੈਨਰ ਲੈਣ ਆਊਗਾ। ਉਹ ਆ ਗਿਆ ਇਹ, ਉਹ ਭੱਜ ਗਏ ਜੀ। ਉਹ ਦੇਖੋ, ਉਹ ਸਕੈਨ, ਉਹ ਦੇਖੋ, ਉਹ ਖੜਾ ਹੀ ਰਹਿ ਗਿਆ ਵਿਚਾਰਾ। ਉਹ ਦੇਖੋ, ਹੁਣ ਇਹ ਧਿਆਨ ਮਾਰੀ ਜਾਂਦਾ ਵੀ ਯਾਰ ਇਹ ਕੀ ਹੋ ਗਿਆ ਮੇਰੇ ਨਾਲ। ਉਹੀ ਛੇ ਟਰੇਆਂ ਸੀ, ਛੇ ਦੀਆਂ ਛੇ ਲੈ ਕੇ ਉਹ ਭੱਜ ਗਏ। ਹੁਣ ਇਹ ਫੋਨ ਲੈ ਕੇ ਆਊਗਾ ਆਪਦਾ, ਆਪਦੇ ਮਾਲਕ ਨੂੰ ਫੋਨ ਕਰੂਗਾ। ਤੁਹਾਨੂੰ ਉਹ ਲਾਈਵ ਵੀ ਦਿਖਾ ਦਿੰਦੇ ਆਪਾਂ ਮਾਲਕ ਨੂੰ ਫੋਨ ਕਰਕੇ ਇਹ ਕੀ ਕਹਿੰਦਾ। ਸੋ ਬਾਈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਉਸ ਗਰੀਬ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਜੇ, ਤੇ ਜਿਹੜੇ ਇਹ ਇੱਕ ਬੰਦੇ ਦੀ ਮਿਹਨਤ ਨੂੰ ਲੈ ਕੇ ਭੱਜ ਜਾਂਦੇ ਆ, ਸੋ ਉਹਨਾਂ ਤੇ ਕੋਈ ਨਾ ਕੋਈ ਕਾਰਵਾਈ ਹੋਵੇ। ਜੇ ਕੋਈ ਇਹਨਾਂ ਨੂੰ ਜਾਣਦਾ ਹੈ, ਸਾਹਮਣੇ ਸ਼ਰੇਆਮ ਬੰਦਾ ਦਿਖੀ ਜਾਂਦਾ ਕੈਮਰੇ 'ਚ ਵੀ ਕੌਣ ਹੈ ਇਹ, ਜੇ ਕੋਈ ਉਹਨੂੰ ਜਾਣਦਾ ਤਾਂ ਇਹ ਵੀਡੀਓ ਨੂੰ ਉਹਦੇ ਤੱਕ ਪਹੁੰਚਦੀ ਕਰੋ।
हाँ भाई जी, देखे आ, आपने देखा कैमरा में? हाँ।